ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਜਦੋਂ ਸਫਾਈ ਮਹਾਂ ਅਭਿਆਨ ਚਲਾਏ ਸੀ, ਤਾਂ ਉਹਨਾਂ ਨੇ ਵਚਨ ਕੀਤੇ ਸੀ ਕਿ ਭਾਈ ਸਫਾਈ ਮਹਾਂ ਅਭਿਆਨ ਕਰਨੇ ਵੀ ਹੈ ਤੇ ਇਹਨੂੰ ਅਪਣਾਉਣਾ ਵੀ ਹੈ, ਵੀ ਜਾਣੀ ਕਿ ਆਪਦੇ ਘਰਾਂ ਦੇ ਵਿੱਚ ਜਾ ਕੇ ਕੂੜੇ ਨੂੰ ਕੰਟਰੋਲ ਕਰਨਾ ਵੀ ਸਿੱਖਣਾ ਹੈ, ਵੀ ਜਿਹੜਾ ਤੁਹਾਡੇ ਘਰ ਦਾ ਕੂੜਾ ਕਰਕਟ ਆ, ਉਹਨੂੰ ਕੰਟਰੋਲ ਕਿਵੇਂ ਕਰਨਾ। ਤੇ ਉਦੋਂ ਤੋਂ ਲੈ ਕੇ ਅਸੀਂ ਅੱਜ ਤੱਕ ਘਰ ਦਾ ਕੂੜਾ ਕਿਵੇਂ ਕੰਟਰੋਲ ਕਰਦੇ ਆਂ, ਆਹ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਅਸੀਂ ਆਹ ਜਿਹੜਾ ਕਾਗਜ਼ ਪੱਤਰ ਹੈ, ਜਿਵੇਂ ਆਮ ਅਸੀਂ ਇਹਨਾਂ ਨੂੰ ਸਿੱਟਦੇ ਨਹੀਂ ਗੇ, ਆਹ ਵੇਖ ਸਕਦੇ ਆ ਤੁਸੀਂ। ਤਾਂ ਅਸੀਂ ਇਹਨਾਂ ਤੋਂ ਅੱਗ ਮਚਾਉਣ ਦਾ ਕੰਮ ਲੈਂਦੇ ਆ। ਤੁਸੀਂ ਦੇਖ ਸਕਦੇ ਆ, ਆਹ ਜਿਵੇਂ ਆਮ ਮਠਿਆਈ ਮਠੂਈ ਵਾਲੇ ਡੱਬੇ ਹੁੰਦੇ ਆ, ਲੋਕ ਰੂੜੀਆਂ ਉੱਤੇ ਸਿੱਟ ਦਿੰਦੇ ਆ। ਤਾਂ ਅਸੀਂ ਤੁਹਾਨੂੰ ਆਹ ਵਿਖਾਉਂਦੇ ਆ ਵੀ ਜਿਹੜਾ ਕੂੜਾ ਕਰਕਟ ਘਰ ਦਾ ਸਾਂਭ ਕੇ, ਜਿਹੜਾ ਕੂੜਾ ਕਰਕਟ ਹੈ ਜਾਂ ਆਹ ਗੱਟੇ ਭਰ ਕੇ ਰੱਖੇ ਹੋਏ ਆ ਸਾਡੇ, ਤੇ ਸਿਆਲ ਦੇ ਮਹੀਨੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਮਤਲਬ ਵੀ ਅਸੀਂ ਭੱਠੀ ਦੇ ਵਿੱਚ ਪਾਉਂਦੇ ਆ ਤੇ ਪਾਣੀ ਤੱਤਾ ਕਰਦੇ ਆ ਇਹਨਾਂ ਦਾ ਸਾਰਿਆਂ ਦੇ ਨਾਲ। ਆਹ ਤੁਸੀਂ ਦੇਖ ਸਕਦੇ ਆ। ਤੇ ਆਮ ਲੋਕ ਕੀ ਕਰਦੇ ਆ, ਤੜਕੇ ਬੱਠਲ ਭਰਦੇ ਆ ਕੂੜਾ ਤੇ ਜਾਣੀ ਕਿ ਸੜਕਾਂ ਰੁਕ ਗਈਆਂ, ਛੱਪੜ ਰੁਕ ਗਏ। ਤੇ ਅਸੀਂ ਇਹ ਬੇਨਤੀ ਕਰਦੇ ਆ ਲੋਕਾਂ ਨੂੰ ਵੀ ਜਿਵੇਂ ਤੁਸੀਂ ਪੈਸਾ ਸਾਂਭਣ ਜਾਣਦੇ ਆ ਨਾ, ਪੈਸਾ ਸਾਂਭਣ ਜਾਣਦੇ ਆ, ਉਵੇਂ ਕੂੜੇ ਨੂੰ ਵੀ ਕੰਟਰੋਲ ਕਰਨਾ ਸਿੱਖੋ। ਜਿਹੜਾ ਤੁਹਾਡੇ ਘਰ ਦਾ ਕੂੜਾ ਹੈ, ਉਹਨੂੰ ਤੁਸੀਂ ਕੰਟਰੋਲ ਕਰਨਾ ਸਿੱਖੋ। ਸਾਡਾ ਵੇਖ ਸਕਦੇ ਆ ਵੀ ਕਿੱਡਾ ਵਿਹੜਾ ਹੈ, ਤੁਸੀਂ ਦੇਖ ਸਕਦੇ ਆ। ਤਾਂ ਅਸੀਂ ਆਪਦੇ ਘਰ ਦਾ ਜਿਹੜਾ ਕੂੜਾ ਹੈ, ਉਹਨੂੰ ਕੰਟਰੋਲ ਕਰਦੇ ਆ। ਤੁਸੀਂ ਦੇਖ ਸਕਦੇ ਆ, ਢੇਰੀਆਂ ਲਾ ਲੈਂਦੇ ਆ ਅਸੀਂ ਆਹ ਵੀ, ਐਂ ਢੇਰੀਆਂ ਲਾ ਕੇ ਮੁੜ ਕੇ ਇਹਨੂੰ ਅਸੀਂ ਅੱਗ ਦੇ ਵਿੱਚ ਜਲਾਉਂਦੇ ਆ, ਅੱਗ ਮਚਾਉਂਦੇ ਆ ਇਹਦੇ ਨਾਲ। ਆਹ ਤੁਸੀਂ ਦੇਖ ਸਕਦੇ ਆ ਵੀ ਘਰ ਦਾ ਅਸੀਂ ਕੂੜਾ ਵੀ ਕੰਟਰੋਲ ਕਰਦੇ ਆ। ਆਹ ਤੁਸੀਂ ਦੇਖ ਸਕਦੇ ਆ, ਅਸੀਂ ਜਿਹੜਾ ਕੂੜਾ ਹੈ, ਇਹਨੂੰ ਸੁਕਾ ਲੈਂਦੇ ਆ ਵੀ ਘਰ ਦਾ ਜਿਹੜਾ ਕੂੜਾ ਹੈ, ਅਸੀਂ ਕੰਟਰੋਲ ਕਰਦੇ ਆ ਵੀ। ਤੇ ਤੁਸੀਂ ਦੇਖ ਸਕਦੇ ਆ ਵੀ ਜੇ ਇੱਕ ਗੱਡੀ ਹੁੰਦੀ ਹੈ, ਉਹਦੀਆਂ ਵੀ ਬ੍ਰੇਕਾਂ ਲਾ ਕੇ ਡਰਾਈਵਰ ਕੰਟਰੋਲ ਕਰਦਾ ਹੈ, ਤਾਂ ਕੀ ਤੁਸੀਂ ਕੂੜੇ ਨੂੰ ਕੰਟਰੋਲ ਨਹੀਂ ਕਰ ਸਕਦੇ? ਪਰ ਤੁਹਾਡਾ ਜੇ ਧਿਆਨ ਸਾਡੇ ਦੇਸ਼ ਬੰਨੀ ਹੋਵੇ, ਗਲੀਆਂ ਬੰਨੀ ਹੋਵੇ ਵੀ ਇਹ ਕੂੜਾ ਕਰਕਟ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਮੁਸੀਬਤ ਬਣ ਜਾਊਗਾ, ਫੇਰ ਹੀ ਤੁਹਾਡਾ ਧਿਆਨ ਹੋਵੇ ਨਾ। ਹੁਣ ਕਈਆਂ ਦੇ ਸਾਰੇ ਵਿਹੜੇ ਪੱਕੇ ਐ, ਉਹਨਾਂ ਦਾ ਕੂੜਾ ਮਤਲਬ ਵੀ ਸਾਡੇ ਦੇਸ਼ ਲਈ, ਸਾਡੀਆਂ ਗਲੀਆਂ ਲਈ ਇੰਨਾ ਹਾਨੀਕਾਰ ਹੈ, ਕੋਈ ਉਹਨਾਂ ਨੂੰ ਦੇਸ਼ ਦੇ ਨਾਲ ਪਿਆਰ ਨਹੀਂ। ਐਡੇ ਵੱਡੇ ਵਿਹੜੇ ਦਾ ਕੂੜਾ ਅਸੀਂ ਕੰਟਰੋਲ ਕਰਦੇ ਹਾਂ, ਸਾਡੀ ਮਾਤਾ ਜੀ ਬੜੇ ਤਰੀਕੇ ਦੇ ਨਾਲ ਅਸੀਂ ਕੂੜਾ ਕੰਟਰੋਲ ਕਰਦੇ ਹਾਂ। ਤੇ ਜੇ ਹਰ ਇੱਕ ਇਨਸਾਨ ਆਪਣੇ ਦੇਸ਼ ਨਾਲ, ਆਪਦੇ ਗਲੀਆਂ ਦੇ ਨਾਲ, ਆਪਦੇ ਨਗਰ ਦੇ ਨਾਲ ਪਿਆਰ ਕਰੇ, ਤਾਂ ਫਿਰ ਅਸੀਂ ਚਾਹੁੰਦੇ ਹਾਂ ਕਿ ਹਰ ਕਿਸੇ ਚੀਜ਼ ਨੂੰ ਮਤਲਬ ਵੀ ਕੰਟਰੋਲ ਕੀਤਾ ਜਾ ਸਕਦਾ ਹੈ। ਤਾਂ ਜੇ ਤੁਸੀਂ ਕੂੜੇ ਦਾ ਇਸੇ ਤਰ੍ਹਾਂ ਹੀ ਹਾਲ ਕਰਦੇ ਰਹੇ, ਇਸੇ ਤਰ੍ਹਾਂ ਹੀ ਮਤਲਬ ਵੀ ਸਾਰਾ ਤੁਸੀਂ ਕੂੜਾ ਇਸੇ ਤਰ੍ਹਾਂ ਹੀ ਪਾਉਂਦੇ ਰਹੇ, ਤਾਂ ਫਿਰ ਇੱਕ ਦਿਨ ਇਹ ਬਹੁਤ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਣਾ। ਹਰ ਸੜਕ ਰੁਕਦੀ ਜਾ ਰਹੀ ਹੈ। ਤੇ ਅਸੀਂ ਚਾਹੁੰਦੇ ਵੀ ਜਿਵੇਂ ਅਸੀਂ ਕੂੜਾ ਘਰ ਦਾ ਕੰਟਰੋਲ ਕਰਦੇ ਹਾਂ, ਤਾਂ ਹਰ ਕੋਈ ਇਨਸਾਨ ਮਤਲਬ ਵੀ ਆਪਦੇ ਆਪਦੇ ਘਰ ਦਾ ਇਸੇ ਤਰ੍ਹਾਂ ਕੂੜਾ ਕੰਟਰੋਲ ਕਰੇ, ਤਾਂ ਇਹ ਕੂੜੇ ਦਾ ਹੱਲ ਹੋ ਸਕਦਾ ਹੈ। ਕਿਉਂਕਿ ਹੁਣ ਗਰਮੀ ਦਾ ਮਹੀਨਾ ਹੈ, ਤੁਸੀਂ ਪੱਤਾ ਡੱਕਾ ਮਤਲਬ ਵੀ ਗੱਟਿਆਂ ਦੇ ਵਿੱਚ ਪਾ ਕੇ ਰੱਖ ਸਕਦੇ ਆ, ਤਾਂ ਉਦੋਂ ਬਾਅਦ ਸਿਆਲ ਦੇ ਮਹੀਨੇ ਉਹਨੂੰ ਭੱਠੀ ਦੇ ਵਿੱਚ ਤੁਸੀਂ ਪਾ ਕੇ ਤੇ ਉਹਨੂੰ ਰਾਖ ਬਣਾ ਸਕਦੇ ਆ, ਸੁਆਹ ਬਣਾ ਸਕਦੇ ਆ। ਕਿੱਥੇ ਮਤਲਬ ਵੀ ਟਰਾਲੀਆਂ ਦੀਆਂ ਟਰਾਲੀਆਂ ਕੂੜਾ ਤੇ ਕਿੱਥੇ ਇੰਨੀ ਕੁ ਸੁਆਹ ਬਣ ਸਕਦੀ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਵਿਸ਼ਿਆਂ ਤੇ ਸੈਮੀਨਾਰ ਹੋਣ, ਕੂੜੇ ਨੂੰ ਕੰਟਰੋਲ ਕਰਨਾ ਸਿੱਖੋ, ਤੇ ਇਹ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਮੁਸੀਬਤ ਬਣ ਜੂਗਾ, ਬਣਿਆ ਹੀ ਪਿਆ, ਰਾਹ ਰੁਕ ਗਏ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਮੈਂ ਬੇਨਤੀ ਕਰਦਾ ਵੀ ਜਿਵੇਂ ਅਸੀਂ ਆਪਦੇ ਘਰ ਦਾ ਕੂੜਾ ਕੰਟਰੋਲ ਕਰਦੇ ਹਾਂ, ਤਾਂ ਹਰ ਇੱਕ ਡੇਰਾ ਪ੍ਰੇਮੀ ਦਾ ਫਰਜ਼ ਬਣਦਾ ਕਿ ਸਮਾਜ ਨੂੰ ਸੇਧ ਦੇ ਸਕੀਏ।
ਸਮਾਜ ਨੂੰ ਦੱਸ ਸਕੇ ਵੀ ਕੂੜਾ ਕਿਵੇਂ ਕੰਟਰੋਲ ਕਰਨਾ ਹੈ। ਤੇ ਪੈਸੇ ਤੁਹਾਡੇ ਕੋਲੇ ਪੰਡਾਂ ਦੀਆਂ ਪੰਡਾਂ ਹੋਵੇ, ਉਹ ਕਿਵੇਂ ਕੰਟਰੋਲ ਕਰ ਲਏ ਆ ਘਰਾਂ ਦੇ ਵਿੱਚ, ਉਹ ਕਿਵੇਂ ਸਾਂਭ ਲੈਂਦੇ ਆ। ਤਾਂ ਕੂੜਾ ਵੀ ਸਾਂਭਣਾ ਸਿੱਖੋ, ਕੰਟਰੋਲ ਕਰਨਾ ਸਿੱਖੋ ਆਪਦੇ ਘਰਾਂ ਦੇ ਵਿੱਚ ਕੂੜੇ ਨੂੰ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਹੋਵੇ, ਮਾਫੀ ਚਾਹੁੰਦੇ ਆ। ਤਾਂ ਇਹੋ ਜਿਹੀਆਂ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਆ ਕਰੋ, ਪਤਾ ਲੱਗੇ ਸਾਡੇ ਪੰਜਾਬ ਨੂੰ ਕਿ ਕੂੜੇ ਕਰਕਟ ਨੂੰ ਅਸੀਂ ਕਿਵੇਂ ਕੰਟਰੋਲ ਕਰਨਾ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।